ਕੋਈ ਸਮਝ ਨਹੀਂ ਆਉਂਦਾ ਪੁਲਿਸ ਸਾਹਮਣੇ ਜਾਊਗਾ ਪਰ ਸਮਝ ਨਹੀਂ ਹੋ ਰਹੀ ਕਿ ਕਰੋ ਕਰੋ ਦੇਖੋ ਜੀ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਮੇਰੀ ਗੱਲ ਚੰਡੀਗੜ੍ਹ ਪੁਲਿਸ ਅਸੀਂ ਇਹ ਐਲਾਨ ਕਰਦੇ ਆਂ ਕਿ ਸਰ ਮੇਰੀ ਗੱਲ ਸੁਣੋ ਮਤਲਬ ਜੋ ਤੁਸੀਂ ਯਾਦ ਹੈ ਇਹਨਾਂ ਨੂੰ ਬਾਹਰ ਅਸੀਂ ਬਾਹਰ ਫਾਇਰ ਨਹੀਂ ਕਰ ਰਹੇ ਅਸੀਂ ਸ਼ੁਰੂ ਕਰ ਰਹੇ ਆਂ ਸਾਹਮਣੇ ਜਾਣਾ ਤੁਸੀਂ ਲੈ ਕੇ ਜਾਓ ਇੱਕ ਮਿੰਟ ਇੱਕ ਮਿੰਟ ਸਰ ਜਵਾਨ ਮੁਰਦਾ ਗੱਟਪਾਲ ਸਰਦਾਰ ਬੋਲੇ ਸਰਦਾਰ ਬੋਲੇ ਸਰਦਾਰ ਬੋਲੇ ਸਰਦਾਰ ਬੋਲੇ ਤਾਂ ਆਪ ਜੀ ਸਮੇਂ ਕਾਰਨ ਦਾ ਦਸਤੋ ਸਾਨੂੰ ਕਿਉਂ ਨਹੀਂ ਲੈ ਕੇ ਜੇ ਪਰਮਿਸ਼ਨ ਦੱਸੋ ਜੀ ਇੱਥੇ ਮੰਨ ਲਓ ਕਰਨਾ ਲੱਗ ਰਿਹਾਗਾ ਕਰਨੇ ਦੀ ਕਦੇ ਪਰਮਿਸ਼ਨ ਦਿੱਤੀ ਜਾਂਦੀ ਸਰ ਤੁਹਾਨੂੰ ਵੀ ਪਤਾਗਾ ਅੱਜ ਅਸੀਂ ਉਹਨਾਂ ਨਾਲ ਮੀਟਿੰਗ ਹੋਈ ਹੈ ਉਹਨਾਂ ਨੂੰ ਦੱਸ ਕੇ ਆਇਆ ਕਿ ਅਸੀਂ ਲੈ ਕੇ ਆਵਾਂਗੇ ਇਹ ਤਾਂ ਕੋਈ ਨਾ ਤਾਂ ਕਈ ਕਰ ਰਹੇ ਉਹ ਤਾਂ ਕਰ ਇਹ ਕੀ ਡੀਐਸਪੀ ਲੈਵਗਾ ਇੱਥੇ ਆ ਕੇ ਤਾਂ ਕਰ ਰਹੇ ਨੇ ਮੰਨ ਲਓ ਜੇ ਕਰ ਰਹੇ ਕਿ ਪਰਮਿਸ਼ਨ ਲੋ ਮੈਨੂੰ ਇਹ ਦੱਸੋ ਜਦੋਂ ਸੈਨੇਟ ਦੀਆਂ ਚੋਣਾਂ ਰੱਦ ਕਰੀਆਂ ਨੇ ਜਦੋਂ ਸੈਨੇਟ ਪੰਗ ਕਰੀਆ ਉਹਦੇ ਯੂਨੀਵਰਸਿਟੀ ਦੇ ਸਟੂਡੈਂਟਾਂ ਨੂੰ ਪਰਮਿਸ਼ਨ ਲਈ ਸੀ ਸੈਂਟਰ ਗਵਰਨਮੈਂਟ ਨੇ ਜਦੋਂ ਉਸ ਅਸੀਂ ਧਰਨੇ ਦੇ ਕਦੇ ਪਰਮਿਸ਼ਨਾਂ ਹੁੰਦੀਆਂ ਅਸੀਂ ਕੋਈ ਇੱਥੇ ਵਿਆਹ ਕਰ ਰਹੇ ਆ ਵੀ ਇਹਨਾਂ ਨੂੰ ਪਰਮਿਸ਼ਨ ਲਈ ਪਰ ਪੁਲਿਸ ਕੈਰੀ ਕਾਰਵਾਈ ਹੋਵੇਗੀ ਜੇ ਤੁਸੀਂ ਅਸੀਂ ਕਾਰਵਾਈ ਲਈ ਤਿਆਰ ਆ ਨਾਲੇ ਜੇ ਜੀ ਡੀਐਸ ਡਬਲਯੂ ਜੇ ਲੈ ਕੇ ਦੇਣ ਚਾਹ ਨਹੀਂ ਕਿ ਸਾਡਾ ਡੀਐਸ ਡਬਲਯੂ ਦਾ ਸਿੱਧਾ ਰਵਈਆਗਾ ਉਹ ਕਹਿੰਦਾ ਅਸੀਂ ਤੁਹਾਡਾ ਪ੍ਰੋਟੈਸਟ ਨਹੀਂ ਹੋਣ ਦੇਣਾ ਸਾਡੀ ਮੀਟਿੰਗ ਹੋਈ ਹੈ ਡੀਐਸ ਡਬਲਯੂ ਨਾਲ ਉਹ ਕਹਿੰਦੇ ਆ ਕਿ ਤੁਸੀਂ ਕੁੰਡਲਵਾਜੀ ਕਰ ਰਹੇ ਹੋ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਇਲੈਕਸ਼ਨਾਂ ਦਾ ਸ਼ੈਡਿਊਲ ਜਾਰੀ ਕਰ ਦਿਓ ਸਾਡੀ ਸਿੱਧੀ ਡਿਮਾਂਡ ਆ ਪੰਜਾਬ ਨੂੰ ਬਚਾਓ ਔਰ ਜੀ ਸਿੱਧੀ ਰਵਾਨਾ ਲਖਸ਼ਾਨਾ ਸ਼ੁਰੂ ਕਰਿਓ ਅਸੀਂ ਅੱਗੇ ਸੋਚਾਂਗੇ ਕੀ ਕਰਨਾ ਕੋਈ ਗੱਡੀ ਆਈ ਹੁਣੇ ਇੱਕ ਮਿੰਟ ਕੋਈ ਸੀਟਾਂ ਨਹੀਂ ਨਿਕਲਿਆ ਮੀਟਿੰਗ ਚੋਂ ਉੱਧਾ ਉੱਠ ਕੇ ਆਏ ਆ ਸਾਰੀਆਂ ਜਥੇਬੰਦੀ ਬੰਦਿਆਂ ਦੇ ਬੰਦੇ ਗੇ ਸਾਰੇ ਗੇ ਪ੍ਰਧਾਨ ਵੀ ਗੇ ਉੱਧਾ ਉੱਠ ਕੇ ਆਉਂਦੇ ਕਿ ਸਰ ਨਾਲੇ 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 ਮਾਰਦਾ ਕੰਡਾ ਕਰਨਗੇ ਤੇ ਹੀ ਵੇਖਿਓ ਜਿਆਦਾ ਸਰਪੱਛ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸਰ ਜੇ ਇਹ ਕਿਦੇ ਸੰਗ ਦੀ ਸ਼ੱਕਾ ਦੀ ਗੱਲ ਹੁੰਦੀ ਫੇਰ ਵੀ ਆਏ ਰੋਕਣਾ ਸੀ ਜੇ ਟੀਮ ਨੂੰ ਜ਼ੋਰ ਕੀ ਰਹੀਓ ਸੌਰੀ ਮੈਂ ਤੁਹਾਡੀ ਕੋਈ ਸਰ ਰੋਮ ਕਰਕੇ ਡਰਾ ਰਹੇ ਜੀ ਅੰਦਰ ਗੱਲ ਕਰੀਏ ਜੀ ਤੁਸੀਂ ਇੱਥੇ ਆਣ ਕੇ ਡਰਾ ਰਹੇ ਹੋ ਪਰ ਪੁੱਛੋ ਜਦੋਂ ਵਿਜੇਸ਼ ਖੜਾ ਆ ਗਿਆ ਜਦੋਂ ਸੰਜੇਤ ਜੇ ਸੰਗ ਦੀ ਸ਼ਾਖਾ ਦੀ ਗੱਲ ਹੁੰਦੀ ਫੇਰ ਵੀ ਜ਼ਰਾ ਰੋਕਣਾ ਸੀ 10 ਸਾਲਾਂ ਤੋਂ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਜੇ ਚੰਡੀਗੜ੍ਹ ਚੰਡੀਗੜ੍ਹ ਪੁੱਛਦਾ ਹੈ ਰਵਈਆ ਕਿ ਸਾਡਾ ਸਾਊਂਡ ਸਿਸਟਮ ਜੇ ਸਾਡੇ ਲੋਕ 10 ਤਰੀਕ ਨੂੰ ਇੱਥੇ ਆਉਣਾ ਚਾਹੁੰਦੇ ਨੇ ਕੀ ਇਹ ਚੰਡੀਗੜ੍ਹ ਪੰਜਾਬ ਦਾ ਨਹੀਂ ਹੈਗਾ ਕੀ ਇਹ ਯੂਨੀਵਰਸਿਟੀ ਪੰਜਾਬੀ ਲੋਕਾਂ ਦੀ ਨਹੀਂ ਹੈਗੀ ਇਹ ਕਰ ਇਹ ਪਰਮਿਸ਼ਨ ਲਓ ਚੰਡੀਗੜ੍ਹ ਆਉਣ ਲਈ ਇਹ ਕਰ ਕੀ ਯੂਨੀਵਰਸਿਟੀ ਜਾਣ ਦੀ ਪਰਮਿਸ਼ਨ ਲੋ ਨਹੀਂ ਸਾਹਿਬ ਸਾਹਿਬ ਪਰਮਿਸ਼ਨ ਦੀ ਸਰ ਇੱਕ ਮਿੰਟ ਸਰ ਇੱਡੇ ਇੱਡੇ ਬੈਰੀਕੇਡ ਲਾ ਦਿੱਤੇ ਗਏ ਆ ਵੇਖੋ ਇੱਕ ਨੰਬਰ ਗੇਟ ਵੇਖ ਲਓ ਇੱਡੇ ਇੱਡੇ ਬੈਰੀਕੇਡ ਲਾ ਦਿੱਤੇ ਕੀ ਗੱਲ ਆ ਸਰ ਪੀਸਫੁਲੀ ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ ਪਰ ਤੁਸੀਂ ਇਹਨੂੰ ਨਾ ਬਗੜ ਨਹੀਂ ਬੇਇਨਸਾਫੀ ਕਰਦੇ ਨਾ ਦੇ ਕੇ ਕਿਸ ਤਰ੍ਹਾਂ ਇਹਦਾ ਕਿਸ ਤਰ੍ਹਾਂ ਨਾ ਨਾਰੇ ਨਹੀਂ ਹੋਣੇ ਯਾਰ ਮੇਰਾ ਕੋਈ ਪੱਕਾ ਨਹੀਂ ਦੱਸਣਾ ਆਮ ਨਾ ਬਾਉਂਸ ਨਹੀਂ ਨਹੀਂ ਬਾਉਂਸ ਤਾਂ ਨਹੀਂ ਕਿ ਕਿਹੜੀ ਹਦਾਇਤ ਦੱਸੋ ਕਿਸ ਤਰ੍ਹਾਂ ਤੇਰਾ ਕੋਈ ਹਦਾਇਤਾਂ ਨਹੀਂ ਤੁਸੀਂ ਆਪ ਕਰੋ ਇਹਨਾਂ ਦੇ ਇੰਤ ਨੂੰ ਇਹਨਾਂ ਦਾ ਪ੍ਰੋਗਰਾਮ ਕਰ ਰਹੇ ਹੋ ਨਾ ਉਹਨਾਂ ਦਾ ਕਵਰ ਕਰੋ ਮੇਰਾ ਕਵਰ ਨਹੀਂ ਇਸ ਦਾ ਸਾਰਿਆਂ ਦੀ ਕਰ ਰਹੇ ਆ ਤੁਹਾਡੇ ਦੁੱਖ ਸਾਹੀ ਤੁਹਾਡੇ ਦਾ ਨਹੀਂ ਵੈਸੇ ਵੀ ਜੀ ਚੰਡੀਗੜ੍ਹ ਚੰਡੀ ਜਿਹੜੀ ਜਿਹੜੀ ਚੰਡੀਗੜ੍ਹ ਪੁਲਿਸ ਦੀ ਯੂਨੀਵਰਸਿਟੀ ਦੇ ਵਿੱਚ ਦਖਲੰਦਾਜੀ ਤੁਸੀਂ ਹੁਣੇ ਕੌਣ ਹੋ ਮਤਲਬ ਉੱਥੇ ਰੋਕਣ ਵਾਲੀ ਪਹਿਲਾਂ ਤਾਂ ਤੁਹਾਨੂੰ ਕੋਈ ਕਿਸੇ ਦਾ ਅਧਿਕਾਰ ਨਹੀਂ ਹਦਾਇਤ ਦਿੱਤੀ ਹੈ ਨਾ ਮੈਂ ਤੁਹਾਨੂੰ ਅਸਲੀ ਦਾ ਕੋਈ ਬਾਉਂਡ ਨਹੀਂ ਹੈ ਨਹੀਂ ਬਾਉਂਡ ਇੱਕ ਮਿੰਟ ਤੁਸੀਂ ਇਸ ਚੀਜ਼ ਦੇ ਫਿਰ ਕਿਵੇਂ ਬਾਉਂਡ ਹੋ ਤੁਸੀਂ ਯੂਨੀਵਰਸਿਟੀ ਦੇ ਵਿੱਚ ਹੋਈ ਚੀਜ਼ਾਂ ਆਉਣ ਤੋਂ ਰੋਕ ਰਹੇ ਹੋ ਹਾਂ ਤੁਸੀਂ ਬਾਹਰ ਸੀ ਇਸ ਚੀਜ਼ ਤੇ ਕਿਵੇਂ ਬਾਉਂਡ ਹੋ ਜੇ ਤੁਸੀਂ ਸਾਨੂੰ ਸਹੀ ਕਰਨਾ ਕਿਹਨੇ ਦਿੱਤਾ ਤੁਹਾਨੂੰ ਰਾਈਟ ਕਿਹਨੇ ਦਿੱਤਾ ਸਾਡੇ ਕੋਲੇ ਰਾਈਟ ਹੈਗਾਗਾ ਕਿ ਅਸੀਂ ਪ੍ਰੋਟੈਸਟ ਕਰੀਏ ਉਸ ਕੋ ਟੈਸਟ ਲਈ ਵਸੀਲੇ ਸਟਾਉਣ ਦਾ ਸਾਡੇ ਕੋਲ ਬਾਈਟ ਹੈ ਜੀ ਮੈਨੂੰ ਜਿਹੜਾ ਜਿਹੜਾ ਲੀਗਲ ਸਿਸਟਮ ਹੈ ਜਿਹੜਾ ਕਨਸਟੀਟਿਊਸ਼ਨ ਹੈ ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਮੈਨੂੰ ਅਥਾਰਟੀ ਦਿੱਤੀ ਹੈ ਸੰਵਿਧਾਨ ਦੀ ਕਿਹੜੀ ਕੀ ਨੇ ਨਾ ਨਾ ਅਰਚ ਟੈਸਟ ਨਹੀਂ ਨਹੀਂ ਸੰਵਿਧਾਨ ਟੈਸਟ ਕੀ ਦਿੰਦਾਗਾ ਮਤਲਬ ਇਹਦੇ ਵਿੱਚ ਅਸੀਂ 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 ਸ਼ਾਂਤਮਈ ਢੰਗ ਨਾਲ ਅਸੀਂ ਆਪ ਦਾ ਅਰਜਰਟ ਕਰ ਰਹੇ ਹਾਂ ਰਾਈਟ ਕਿ ਅਸੀਂ ਇਹ ਕੱਲ ਨੂੰ ਆਪਦੀ ਉੱਥੇ ਗੱਲ ਰੱਖਣੀ ਹੈ ਉੱਥੇ ਅਸੀਂ ਇਹ ਗੱਲ ਰੱਖਿਆ ਜਿਹੜਾ ਵਾਇਲੈਂਟ ਹੋ ਜਾਂਦਾ ਹੈ ਮਤਲਬ ਆਪਦੇ ਵਿਚਾਰ ਖਣ ਲਈ ਸਾਨੂੰ ਜਾਤੀ ਚਾਹੀਦੀ ਹੈ ਨਾ ਜਿਹੜਾ ਐਵਰ ਕਮਨ ਕਾਫੀ ਉਹਦੇ ਉੱਥੇ ਧਰਨੇ ਲੇ ਬੈਠੇ ਹੋ ਉੱਥੇ ਮੈਂ ਰੋਕਿਆ ਤੁਸੀਂ ਜੇ ਇਹਨੂੰ ਰੋਕ ਰਹੇ ਹੋ ਤਾਂ ਸਿੱਧਾ ਰਾਈਟ ਟੂ ਪ੍ਰੋਟੈਸਟ ਨਹੀਂ ਹੁੰਦਾ ਨਹੀਂ ਮਤਲਬ ਅਸੀਂ ਆਪਦੀ ਗੱਲ ਨਹੀਂ ਕਰ ਸਕਦੇ ਆਪ ਕਹਿ ਰਹੇ ਤੁਸੀਂ ਬੈਠ ਮਤਲਬ ਅਸੀਂ ਤੁਹਾਨੂੰ ਇਹ ਸ਼ਵਾਸਨ ਦਿੱਤਾ ਕਿ ਉੱਥੇ ਸ਼ਾਂਤਮਈ ਦਾ ਨਾ ਹੋਗਾ ਅੰਦਰ ਤਾਂ ਸ਼ਾਂਤਮਈ ਦੇ ਵਿੱਚ ਅੱਜ ਵਾਦਾ ਅੱਜ ਜਿਹੜੀ ਅਥਾਰਟੀ ਨਾਲ ਮੀਟਿੰਗ ਹੋਈ ਸੀ ਉੱਥੇ ਅਸੀਂ ਇਹ ਹੀ ਗੱਲ ਰੱਖੀ ਕਿ ਸਾਨੂੰ ਇਨਸਾਈਟ ਨਾ ਕੀਤਾ ਜਾਵੇ ਨਹੀਂ ਨਾਮ ਜੋ ਮਰਜੀ ਹੋਵੇ ਨਾਮ ਜੋ ਮਰਜੀ ਹੋਵੇ ਦੱਸ ਦੇਣ ਤਾਂ ਤੁਸੀਂ ਕਰਨ ਨੂੰ ਰੋਕਿਆ ਨਹੀਂ ਰੋਕਿਆ ਨਾ ਮੈਂ ਉਹਨੂੰ ਵੀ ਜਾ ਕੇ ਕਰ ਸਕਦਾ ਸਵਾਰ ਨਹੀਂ ਹੈ ਪ੍ਰੋਟੈਸਟ ਨਹੀਂ ਰੋਕ ਰਿਹਾ ਤੂੰ ਜਾ ਕੇ ਅੰਦਰ ਕਰ ਲੋ ਪ੍ਰੋਟੈਸਟ ਨੂੰ ਰੋਕਣ ਦਾ ਹੀ ਤਰੀਕਾ ਪਹਿਲੇਗਾ ਚੰਡੀਗੜ੍ਹ ਪੁਲਿਸ ਨੂੰ ਰੋਕ ਰਹੀ ਹੈ ਅਲੀ ਕਹਦਾ ਪੀਯੂ ਸਕਿਉਰਟੀ ਆ ਕੇ ਸਾਹਮਣਾ ਕਰਨ ਕਰੀ ਪੀਯੂ ਸਕਿਉਰਟੀ ਕਿੱਥੇ ਖੜੀ ਹੈ ਪੀਯੂ ਸਕਿਉਰਟੀ ਕਿੱਥੇ ਹੈ ਫਿਰ ਸਾਹਮਣੇ ਆਵੇ ਨਾ ਉਹ ਸਾਡੇ ਨਾਲ ਡੀਲ ਕਰੇ ਉਹ ਸਾਡੇ ਨਾਲ ਡੀਲ ਕਰੇ ਨਾ ਕਿੱਥੇ ਖੜੀ ਹੈ ਕੋਈ ਇੱਥੇ ਖੜੀ ਹੈ ਸਾਹਮਣੇ ਗੇਟ ਤੇ ਖੜੀ ਹੈ ਜਾ ਕੇ ਦੇਖੀਏ ਇਹ ਤਾਂ ਹੀ ਬਹੁਤ ਧੱਕਾ ਹੈਗਾ ਵਿਦਿਆਰਥੀਆਂ ਦੇ ਨਾਲ ਹਾਂ ਵੀ ਕੋਈ ਨਹੀਂ ਜਿਵੇਂ ਤੁਸੀਂ ਮਰਜ਼ੀ ਕਹੋ ਇਹ ਪਰ ਜਿੰਨਾ ਤੱਕ ਨਵਾਂ ਕੋਈ ਜਿੰਨਾ ਮਰਜ਼ੀ ਜੋਰ ਲਾਓ ਇਹ ਕਿੰਨਾ ਪੱਕੇ ਤੋਂ ਧੱਕਾ ਕਰ ਲਓ ਸਾਊਂਡ ਸਿਸਟਮ ਇਹ ਅੰਦਰ ਜਾਊਗਾ ਜਿੱਦਾਂ ਮਰਜ਼ੀ ਹੋਵੇ ਚੜ੍ਹਦੀ ਕਲਾ 'ਚ ਰਾਵਾਂਗੇ ਸਿੰਘੋ ਤਿਆਰ ਬਕਰ ਤਕਾਲ